ਸਤਿ ਸ਼੍ਰੀ ਅਕਾਲ ਵੀਰੋ, ਇਹ ਆਪਣਾ ਭਰਾ ਵਿੱਕੀ ਮਲੋਟ। ਮਲੋਟ ਇਹਦਾ ਦਫ਼ਤਰ ਹੈ ਬਠਿੰਡਾ ਚੌਂਕ ਤੇ। ਇਹ ਲੋਨ ਕਰਾਉਂਦਾ ਰਜਿਸਟਰੀਆਂ ਤੇ, ਜਾਂ ਕਿਸੇ ਨੇ ਮੱਝਾਂ ਤੇ ਕਰਾਉਣਾ, ਜਾਂ ਕੋਈ ਅਲੱਗ-ਅਲੱਗ ਤਰ੍ਹਾਂ ਦੇ ਲੋਨ ਕਰਾਉਂਦਾ ਭਰਾ। ਕਿਸੇ ਵੀਰ ਭੈਣ ਭਰਾ ਨੂੰ ਲੋਨ ਚਾਹੀਦਾ ਹੋਵੇ ਤੇ ਵਿੱਕੀ ਨਾਲ ਸੰਪਰਕ ਕਰ ਸਕਦਾ। ਵਿੱਕੀ, ਕਾਹਦੇ ਕਾਹਦੇ ਤੇ ਲੋਨ ਕਰਾਉਣਾ ਵੀਰੇ?
ਆਪਾਂ ਮੇਨ ਬਾਈ ਘਰ ਦੀਆਂ ਰਜਿਸਟਰੀਆਂ ਤੇ ਲੋਨ ਕਰਾਉਣੇ ਆ।
ਹਾਂਜੀ।
ਤੇ ਸਟੱਡੀ ਲੋਨ ਕਰਾਉਣੇ ਆ ਤੇ ਐਗਰੀਕਲਚਰ ਲਿਮਟ ਹੋ ਗਈ ਜਿਵੇਂ।
ਹਾਂਜੀ।
ਹਰੇਕ ਤਰ੍ਹਾਂ ਦਾ ਲੋਨ ਕਰਾਉਣਾ ਜੀ ਆਪਾਂ। 2 ਲੱਖ ਤੋਂ ਲੈ ਕੇ ਜਿੰਨਾ ਵੱਡਾ ਮਰਜ਼ੀ ਲੋਨ ਲੈ ਲੈ ਬਾਈ ਆਪਣੇ ਤੋਂ ਬੰਦਾ।
ਅੱਛਾ।
ਕੋਈ ਚੱਕਰ ਵਾਲੀ ਗੱਲ ਨਹੀਂ, ਕੋਈ ਪਹਿਲਾਂ ਖਰਚਾ ਨਹੀਂ ਬਾਈ। ਕਈ ਵਾਰੀ ਹੁੰਦਾ ਬੰਦਾ 5-7 ਹਜ਼ਾਰ ਰੁਪਈਆ ਦੇ ਕੇ ਖਰਚਾ ਖਾ ਕੇ ਮੁੜ ਕੇ ਉਹਦੀ ਗੱਲ ਨਹੀਂ ਸੁਣਦੇ। ਆਪਣੇ ਦਫ਼ਤਰ ਦਾ ਬਾਈ ਇਹੀ ਰੂਲ ਆ, ਆਪਾਂ ਪਹਿਲਾਂ ਕੋਈ ਪੈਸਾ ਨਹੀਂ ਲੈਂਦੇ ਬੰਦੇ ਤੋਂ।
ਓਕੇ।
ਇੱਕ ਵੀ ਰੁਪਈਆ ਨਹੀਂ ਆਪਾਂ ਪਹਿਲਾਂ ਲਾਵਾਂਗੇ। ਜਿੱਦਾਂ ਕਸਟਮਰ ਦੇ ਅਕਾਊਂਟ ਚ ਆਉਣਗੇ, ਉਹ ਆਪੇ ਆਪਾਂ ਨੂੰ ਦਊਗਾ ਜੋ ਆਪਣਾ ਬਣਦਾ ਹੋਊਗਾ। ਪਹਿਲਾਂ ਆਪਾਂ ਕੁਝ ਨਹੀਂ ਲੈਂਦੇ ਕਸਟਮਰ।
ਠੀਕ ਹੈ ਵੀਰੇ। ਤੇ ਭਰਾਵਾਂ ਨੂੰ ਬੇਨਤੀ ਹੈ, ਜਰੂਰ ਭਰਾ ਨੂੰ ਮਿਲੋ, ਇਹਦਾ ਨੰਬਰ ਵੀ ਸ਼ੇਅਰ ਕਰ ਦਾਂਗੇ। ਆਪਦਾ ਨੰਬਰ ਬੋਲ ਦੇ ਵੀਰੇ।
7986661984, ਇਹ ਆਪਣਾ ਮੋਬਾਈਲ ਨੰਬਰ ਆ ਤੇ WhatsApp number ਆ ਜੀ। ਤੇ ਐਡਰੈਸ ਹੈਗਾ ਆਪਣਾ ਬਠਿੰਡਾ ਚੌਂਕ ਦੇ ਵਿੱਚ ਨੇੜੇ ਨਾਗਪਾਲ ਹੀਰੋ ਏਜੰਸੀ।
ਓਕੇ ਵੀਰ ਜੀ, ਧੰਨਵਾਦ ਜੀ।